ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੀ ਜੱਗਬਾਣੀ ਅਤੇ ਮੈਂ ਹਾਂ ਪੱਤਰਕਾਰ ਸੁਭਾਸ਼ ਗੋਇਲ। ਉਹ ਕਹਿੰਦੇ ਨੇ ਜਿਵੇਂ ਜਿਵੇਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੇੜੇ ਆ ਰਹੀਆਂ ਨੇ, ਤਿਉਂ ਦਾ ਤਿਉਂ ਹੀ ਪਾਰਟੀਆਂ ਵੱਲੋਂ ਆਪਣਾ ਆਪਣਾ ਜ਼ੋਰ ਲਗਾਇਆ ਜਾ ਰਿਹਾ ਹੈ। ਉਸੇ ਦੇ ਸੰਦਰਭ 'ਚ ਅੱਜ ਸਥਾਨਕ ਸ਼ਹਿਰ ਘੱਗਾ, ਜ਼ਿਲ੍ਹਾ ਪਟਿਆਲਾ, ਤਹਿਸੀਲ ਪਾਤੜਾਂ, ਅੱਜ ਜਿਹੜੀ ਮੰਡਲ ਪ੍ਰਧਾਨਾਂ ਦੀ ਜਿਹੜੀ ਆਪਾਂ ਕਹਿ ਦਈਏ ਕਿ ਕੈਂਡੀਡੇਟ, ਉਹਨਾਂ ਦੇ ਫਾਰਮ ਜਿਹੜੇ ਭਰੇ ਜਾਣ ਨੇ ਤੇ ਵਿਸਥਾਰ ਨਾਲ ਜਿਹੜੀ ਜਾਣਕਾਰੀ ਦੇਣਗੇ ਪਾਰਟੀ ਵੱਲੋਂ ਅਹੁਦੇਦਾਰ ਸਾਹਿਬਾਨ ਆਏ ਹਨ। ਹਾਂਜੀ ਸਰ, ਪਹਿਲਾਂ ਸਰ ਤੁਹਾਡੇ ਆਪਣਾ ਉਹ ਦਿਓ, ਆਪਣਾ ਪਰਿਚੈ ਦਿਓ ਜੀ।
ਸਰਜੀਵਨ ਜਿੰਦਲ ਜੀ, ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਡਿਸਟ੍ਰਿਕਟ ਦਾ ਇਲੈਕਸ਼ਨ ਇੰਚਾਰਜ ਲਗਾਇਆ ਗਿਆ ਹਾਂ ਤੇ ਮੇਰੇ ਪਾਸ ਤਿੰਨ ਵਿਧਾਨ ਸਭਾ ਜਿਹੜੀਆਂ ਹੈਗੀਆਂ, ਸ਼ਤਰਾਣਾ ਹੈਗੀ, ਸਮਾਣਾ ਹੈਗੀ ਤੇ ਨਾਭਾ ਹੈਗੀ। ਉਸ ਕੜੀ ਵਜੋਂ ਅੱਜ ਮੈਂ ਸ਼ਤਰਾਣਾ ਜ਼ਿਲ੍ਹਾ ਦਾ ਜਿਹੜਾ ਮੇਰਾ ਦੌਰਾ ਸੀ, ਜਿਹਦੇ ਵਿੱਚ ਸਾਡੇ ਪੰਜ ਮੰਡਲ ਪੈਂਦੇ ਆ, ਪੰਜ ਮੰਡਲਾਂ ਦੀ ਜਿਹੜੀ ਨੋਮੀਨੇਸ਼ਨਾਂ ਨੇ ਮੈਂ ਉਹ ਲੈ ਕੇ ਗਿਆ ਤੇ ਮੈਨੂੰ ਇੰਨਾ ਉਤਸ਼ਾਹ ਲੱਗ ਰਿਹਾ ਹੈ ਵੀ ਅੱਜ ਲੋਕਾਂ ਦੇ ਵਿੱਚ ਇੱਕ ਇੱਕ ਮੰਡਲ ਦੇ ਵਿੱਚ ਪੰਜ ਪੰਜ, ਛੇ ਛੇ ਕੈਂਡੀਡੇਟਾਂ ਨੇ ਜਿਹੜੇ ਫਾਰਮ ਮੈਨੂੰ ਭਰ ਕੇ ਦਿੱਤੇ ਆ। ਤੇ ਖੁਸ਼ੀ ਦੀ ਗੱਲ ਹੈ ਵੀ ਭਾਰਤੀ ਜਨਤਾ ਪਾਰਟੀ ਜਿਹੜੇ ਰਿਮੋਟ ਏਰੀਏ 'ਚ ਕਿਤੇ ਕੋਈ ਇੰਨਾ ਯਾਨੀ ਕਿ ਉਹ ਨਹੀਂ ਸੀਗਾ, ਕੋਈ ਝੰਡਾ ਬੁਲੰਦ ਨਹੀਂ ਕਰਦਾ ਸੀ, ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਲੋਕ ਯਾਨੀ ਕਿ ਬਲਾਕ ਪ੍ਰਧਾਨ ਬਣਨ ਨੂੰ ਬਹੁਤ ਉਤਸ਼ਾਹਿਤ ਹੈ। ਉਸ ਕੜੀ ਵਜੋਂ ਅੱਜ ਮੈਂ ਪੰਜ ਮੰਡਲਾਂ ਦਾ ਜਿਹੜਾ ਦੌਰਾ ਕੀਤਾ ਗਿਆ ਤੇ ਅੱਜ ਮੈਂ ਇਹ ਨੋਮੀਨੇਸ਼ਨ ਫਾਰਮ ਲੈ ਕੇ ਗਿਆ। ਉਸ ਤੋਂ ਬਾਅਦ ਇਹਦੀ ਸਕਰੂਟਨੀ ਕਰਕੇ ਉਸ ਤੋਂ ਬਾਅਦ ਅਸੀਂ 5-4 ਦਿਨਾਂ ਦੇ ਵਿੱਚ ਮੰਡਲ ਪ੍ਰਧਾਨ ਦੀ ਜਿਹੜੀ ਚੋਣ ਕਰਾਂਗੇ।
ਪ੍ਰਧਾਨ ਜੀ, ਅਕਸਰ ਨਾ ਪਾਰਟੀਆਂ ਦੇ ਵਿੱਚ ਅਸੀਂ ਕਹਿ ਦਈਏ ਕਿ ਧੜੇਬੰਦੀ ਰਹਿੰਦੀ ਹੈ, ਪਰਿਵਾਰਵਾਦ ਦੀ ਗੱਲ ਵੀ ਆਉਂਦੀ ਹੈ। ਇਸ ਦੇ ਉੱਤੇ ਥੋੜ੍ਹਾ ਜਿਹਾ ਵਿਸਤਾਰ ਨਾਲ ਦੱਸੋ ਆਪਣੀ ਪਾਰਟੀ ਦਾ ਜਿਹੜਾ ਸੰਵਿਧਾਨ ਹੈ।
ਦੇਖੋ, ਭਾਰਤੀ ਜਨਤਾ ਪਾਰਟੀ ਦੇ ਵਿੱਚ ਇੱਕ ਖੂਬਸੂਰਤੀ ਹੈ, ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਪਾਰਟੀ ਦੇ ਵਿੱਚ ਕੋਈ ਪਰਿਵਾਰਵਾਦ ਨਹੀਂ। ਫਿਰ ਜਿਹੜਾ ਅਹੁਦਾ ਹੈ, ਇੱਥੇ ਹਰ 3 ਸਾਲ ਬਾਅਦ ਯਾਨੀ ਕਿ ਨਵੇਂ ਅਹੁਦੇਦਾਰ ਚੁਣੇ ਜਾਂਦੇ ਆ, ਚਾਹੇ ਉਹ ਬੂਥ ਦਾ ਪ੍ਰਧਾਨ ਹੋਵੇ, ਚਾਹੇ ਉਹ ਸਰਕਲ ਪ੍ਰਧਾਨ ਹੋਵੇ, ਚਾਹੇ ਉਹ ਜ਼ਿਲ੍ਹਾ ਪ੍ਰਧਾਨ ਹੋਵੇ, ਚਾਹੇ ਪੰਜਾਬ ਦਾ ਪ੍ਰਧਾਨ ਹੋਵੇ, ਚਾਹੇ ਸਾਡਾ ਨੈਸ਼ਨਲ ਦਾ ਪ੍ਰਧਾਨ ਹੋਵੇ, ਸਾਰਿਆਂ ਨੂੰ 3 ਸਾਲ ਦੀ ਡਿਊਟੀ ਦਿੱਤੀ ਜਾਂਦੀ ਹੈ। 3 ਸਾਲ ਤੋਂ ਬਾਅਦ ਨਵੀਂ ਪ੍ਰਕਿਰਿਆ, ਨਵਾਂ ਨੀਚੋਂ ਲੈ ਕੇ ਉੱਪਰ ਤੱਕ ਸਾਰੀ ਚੋਣ ਹੁੰਦੀ ਹੈ। ਜਿਵੇਂ ਕੱਲ੍ਹ ਸਾਡੇ ਗ੍ਰਹਿ ਮੰਤਰੀ ਜੀ ਨੇ ਵੀ ਕਿਹਾ, ਯਾਨੀ ਕਿ ਅਖਿਲੇਸ਼ ਯਾਦਵ ਨੇ ਕਿਹਾ ਵੀ ਏਦਾਂ ਕਰਕੇ ਜੀ ਤੁਸੀਂ ਇੰਨਾ ਟਾਈਮ ਲਾਤਾ, ਯਾਨੀ ਕਿ ਨੈਸ਼ਨਲ ਪਾਰਟੀ ਹੋ ਕੇ ਵੀ ਤੁਸੀਂ ਚੋਣ ਨਹੀਂ ਕੀਤੀ ਗਈ ਸੋਤੋਂ, ਤਾਂ ਉਹਨਾਂ ਨੇ ਹੱਸਦੇ ਹੋਏ ਲਹਿਜੇ ਨਾਲ ਕਿਹਾ ਵੀ ਤੁਸੀਂ ਤਾਂ ਆਪਣੇ ਪਰਿਵਾਰ ਚੋਂ ਇੱਕ ਬੰਦਾ ਹੀ ਨੈਸ਼ਨਲ ਪ੍ਰੈਜ਼ੀਡੈਂਟ ਚੁਣਨਾ ਹੈ। ਸਾਡੇ ਤਾਂ 13 ਕਰੋੜ ਮੈਂਬਰ ਹੈ ਜਿਹੜਾ ਭਾਰਤੀ ਜਨਤਾ ਪਾਰਟੀ ਦੇ। ਇਹ ਚੋਣ ਪ੍ਰਕਿਰਿਆ ਨੂੰ ਅਸੀਂ ਨੀਚੋਂ ਗਰਾਸ ਰੂਟ ਲੈਵਲ ਤੋਂ ਲੈ ਕੇ ਉੱਪਰ ਤੱਕ ਚੋਣ ਕਰਦੇ ਹਾਂ। ਉਹ ਕੜੀ ਅੱਜ ਸਾਡੀ ਚੱਲ ਰਹੀ ਹੈ, ਸਰਕਲ ਪ੍ਰਧਾਨ ਤੱਕ ਅਸੀਂ ਪਹੁੰਚ ਗਏ ਤੇ ਅਗਲੇ ਹਫ਼ਤੇ 10 ਦਿਨ ਦੇ ਵਿੱਚ ਹੀ ਅਸੀਂ ਜ਼ਿਲ੍ਹਾ ਪ੍ਰਧਾਨ ਦੀ ਚੋਣ ਕਰਾਂਗੇ।
ਸਾਡੇ ਨਾਲ ਨਰੈਣ ਸਿੰਘ ਨਰਸੋਤ ਜੀ ਨੇ, ਜਾਣਿਆ ਪਹਿਚਾਣਿਆ ਚਿਹਰਾ ਤੁਸੀਂ ਸਾਰੇ ਜਾਣਦੇ ਹੋ, ਤੇ ਉਹਨਾਂ ਨਾਲ ਵੀ ਵਿਸਤਾਰ ਨਾਲ ਜਾਣਕਾਰੀ। ਸਰ, ਦੱਸੋ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਰਜੀਵਨ ਜਿੰਦਲ ਜੀ ਇਲੈਕਸ਼ਨ ਕੈਂਪੇਨ ਦੇ ਸਾਡੇ ਇੰਚਾਰਜ ਨੇ, ਉਹ ਸਾਡੇ ਇੱਥੇ ਆਏ ਹੋਏ ਸੀ ਸਾਡੇ ਹਲਕੇ 'ਚ। ਉਹਨਾਂ ਨੇ ਸਾਡੇ ਪੰਜ ਮੰਡਲ ਨੇ ਸ਼ਤਰਾਣੇ ਹਲਕੇ ਦੇ ਵਿੱਚ, ਪੰਜੇ ਮੰਡਲਾਂ ਦੇ ਜਿਨ੍ਹਾਂ ਨੇ ਵੀ ਮੰਡਲ ਪ੍ਰਧਾਨ ਬਣਨਾ, ਉਹਨਾਂ ਦੇ ਫਾਰਮ ਭਰਾਏ ਆ ਉਹਨਾਂ ਨੇ। ਔਰ ਬੜੀ ਖੁਸ਼ੀ ਦੀ ਗੱਲ ਹੈ ਵੀ ਜਿਸ ਬੀਜੇਪੀ ਦੇ ਲੋਕ ਨਾਂ ਲੈਣ ਨੂੰ ਤਿਆਰ ਨਹੀਂ ਸੀ, ਉਸ ਬੀਜੇਪੀ ਦੇ ਮੰਡਲ ਪ੍ਰਧਾਨ ਲੱਗਣ ਵਾਸਤੇ ਅੱਜ ਇੰਨਾ ਉਤਸ਼ਾਹ ਹੈ ਵੀ ਇੱਕ ਇੱਕ ਮੰਡਲ ਤੋਂ ਪੰਜ ਪੰਜ, ਛੇ ਛੇ ਕੈਂਡੀਡੇਟ ਨੇ ਜਿਹੜੇ ਸਾਡੇ ਇਸ ਪ੍ਰਕਿਰਿਆ 'ਚ ਲੱਗੇ ਹੋਏ ਆ ਔਰ ਇੱਕ ਦੂਜੇ ਤੋਂ ਅੱਗੇ ਚਾਹੁੰਦੇ ਆ ਕਿ ਸਾਨੂੰ ਮੰਡਲ ਪ੍ਰਧਾਨ ਲਾਇਆ ਜਾਵੇ, ਅਸੀਂ ਮੰਡਲ ਦੀ ਸੇਵਾ ਕਰਨੀ ਹੈ।
ਕੀ ਇਸ ਨੇ
ਅੱਜ ਬਹੁਤ ਵੱਡਾ ਇਕੱਠ ਵੀ ਨਜ਼ਰ ਆਇਆ ਹੈ, ਉਹਦੇ ਬਾਰੇ ਕੀ ਕਹੋਗੇ ਤੁਸੀਂ? ਰੁਝਾਨ ਲੋਕਾਂ ਦਾ ਬਹੁਤ ਵੱਧ ਰਿਹਾ ਹੈ ਪਾਰਟੀ।
ਦੇਖੋ, ਪਹਿਲਾਂ ਹਰਿਆਣਾ ਜਿੱਤਿਆ, ਉਦੋਂ ਬਾਅਦ ਭਾਰਤੀ ਜਨਤਾ ਪਾਰਟੀ ਨੇ ਦਿੱਲੀ ਜਿੱਤੀ ਹੈ। ਕੇਜਰੀਵਾਲ ਦਾ ਗੜ੍ਹ ਸੀ ਦਿੱਲੀ, ਜਿੱਥੇ ਕੇਜਰੀਵਾਲ ਕਹਿੰਦਾ ਸੀ ਕਿ ਮੇਰੇ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਜੇ ਮੋਦੀ ਸਾਹਿਬ ਤੁਸੀਂ ਨਵਾਂ ਜਨਮ ਲੈਣਾ ਪੈਣਾ ਤੁਹਾਨੂੰ ਦਿੱਲੀ ਦਾ ਕਿਲ੍ਹਾ ਢਾਹਣ ਵਾਸਤੇ। ਨਰਿੰਦਰ ਮੋਦੀ ਜੀ ਨੇ ਉਹ ਕਰ ਦਿਖਾਇਆ ਜੋ ਕੇਜਰੀਵਾਲ ਕਹਿੰਦਾ ਸੀ ਨਹੀਂ ਹੋ ਸਕਦਾ। ਇਹਨਾਂ ਦਾ ਮਤਲਬ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਇੰਨੀਆਂ ਲੋਕਾਂ ਦੇ ਵਿੱਚ ਲੋਕਾਂ ਨੂੰ ਸਹੂਲਤਾਂ ਦੇ ਰਹੀ ਹੈ, ਗਰੀਬਾਂ ਨੂੰ ਦੇ ਰਹੀ ਹੈ, ਹਰ ਵਰਗ ਦਾ ਧਿਆਨ ਰੱਖਿਆ ਜਾ ਰਿਹਾ, ਹਰ ਵਰਗ ਦੇ ਧਿਆਨ ਰੱਖ ਕੇ ਉਹਨੂੰ ਮਦਦ ਕੀਤੀ ਜਾ ਰਹੀ ਹੈ। ਇਸ ਕਰਕੇ ਲੋਕ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਆ ਰਹੇ ਨੇ। ਹੁਣ ਤੁਸੀਂ ਦੇਖੋ ਵੀ ਪੰਜਾਬ ਦੇ ਵਿੱਚ 1000 ਰੁਪਏ ਮਹਿਲਾਵਾਂ ਨੂੰ ਅਜੇ ਤੱਕ ਨਹੀਂ ਦਿੱਤਾ ਔਰ ਦਿੱਲੀ ਦੇ ਵਿੱਚ 25 ਦਿਨਾਂ ਦੇ ਅੰਦਰ ਅੰਦਰ ਮਹਿਲਾਵਾਂ ਨੂੰ 2500 ਰੁਪਏ ਅਨਾਉਂਸ ਕਰਤਾ। ਇਹ ਮੈਂ ਤੁਹਾਨੂੰ ਇੱਕ ਗੱਲ ਦੱਸ ਰਿਹਾ, ਭਾਰਤੀ ਜਨਤਾ ਪਾਰਟੀ ਦੇ ਇੰਨੀਆਂ ਸਕੀਮਾਂ ਨੇ ਜਿਹੜੀਆਂ ਗਰੀਬਾਂ ਵਾਸਤੇ, ਵਪਾਰੀਆਂ ਵਾਸਤੇ, ਮੁਲਾਜ਼ਮਾਂ ਵਾਸਤੇ, ਸਭ ਵਾਸਤੇ, ਹਰ ਕਿਸੇ ਨੂੰ ਕੁਛ ਨਾ ਕੁਛ ਮਿਲ ਰਿਹਾ ਹੈ। ਤਾਂ ਕਰਕੇ ਲੋਕ ਭਾਰਤੀ ਜਨਤਾ ਪਾਰਟੀ ਨੂੰ ਲੱਗ ਰਿਹਾ ਉਹਦੇ ਵੱਲ। ਤਾਂ ਹੀ ਇੱਥੇ ਸ਼ਤਰਾਣੇ ਹਲਕੇ ਦੇ ਵਿੱਚ ਵੀ ਜੇ ਅੱਜ ਇੰਨਾ ਵੱਡਾ ਇਕੱਠ ਹੋਇਆ, ਉਹ ਇਸੇ ਕਰਕੇ ਹੋ ਰਿਹਾ ਵੀ ਲੋਕ ਭਾਰਤੀ ਜਨਤਾ ਪਾਰਟੀ ਨੂੰ ਐਕਸੈਪਟ ਕਰ ਰਹੇ ਨੇ। ਲੋਕ ਉਡੀਕ ਕਰ ਰਹੇ ਨੇ ਵੀ ਕਦੋਂ 27 ਆਵੇ, ਅਸੀਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈਏ।
ਤੁਸੀਂ ਹੋਵੋਗੇ ਜੀ ਐਮਐਲਏ ਅਗਲੇ?
ਦੇਖੋ ਜੀ, ਇਹ ਹੈ ਭਾਰਤੀ ਜਨਤਾ ਪਾਰਟੀ ਨਾ ਕਿਸੇ ਪਰਿਵਾਰ ਦੀ ਪਾਰਟੀ ਹੈ, ਇਹ ਤਾਂ ਇੱਕ ਆਪਣੀ ਚੋਣ ਪ੍ਰਕਿਰਿਆ ਰਾਹੀਂ ਇੱਥੇ ਹੁੰਦਾ। ਹਰ ਬੰਦੇ ਨੂੰ ਇੱਥੇ ਹੱਕ ਹੈ ਚੋਣ ਵਾਸਤੇ ਕੰਮ ਕਰਨ ਦਾ। ਮੈਂ ਹਲਕਾ ਸ਼ਤਰਾਣਾ ਦੇ ਵਿੱਚ ਕੰਮ ਕਰ ਰਿਹਾ, ਪਾਰਟੀ ਨੂੰ ਜੋ ਚੰਗਾ ਲੱਗੇਗਾ ਉਹ ਪਾਰਟੀ ਆਪਣੀ ਮਰਜ਼ੀ ਕਰੇਗੀ।
ਇੱਕ ਹੋਰ ਇੰਚਾਰਜ ਸਾਹਿਬ, ਇੱਕ ਹੋਰ ਮਸਲਾ ਹੈ, ਅਕਸਰ ਪਿੰਡਾਂ ਦੇ ਵਿੱਚ ਖਸਖਸ ਦੀ ਖੇਤੀ, ਅਸੀਂ ਕਹੀਏ ਕਿ ਜਿਹੜੇ ਮੈਡੀਕਲ ਨਸ਼ੇ ਨੇ, ਉਹਨਾਂ ਨਾਲ ਨੌਜਵਾਨਾਂ ਦੀ ਆਪਾਂ ਕਹਿ ਦਈਏ ਕਿ ਦਿਨ ਪ੍ਰਤੀ ਦਿਨ ਹੈ ਜਿਹੜਾ ਮੌਤ ਦੇ ਮੂੰਹ ਵਿੱਚ ਜਾ ਰਹੇ ਨੇ। ਕਿਤੇ ਨਾ ਕਿਤੇ ਲੋਕਾਂ ਦੀ ਅੰਦਰੂਨੀ ਮੰਗ ਹੈ, ਬੇਸ਼ੱਕ ਬਾਹਰੋਂ ਲੀਡਰ ਵੀ ਨਹੀਂ ਬੋਲਦੇ, ਨਾ ਉਹ ਬੋਲਣਾ ਚਾਹੁੰਦੇ। ਇਸ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਭਾਰਤੀ ਜਨਤਾ ਪਾਰਟੀ ਬਹੁਤ ਵੱਡੀ ਪਾਰਟੀ ਹੈ, ਉਹਦੀਆਂ ਆਪਣੀਆਂ ਨੀਤੀਆਂ ਨੇ।
ਉਹ ਪਾਰਟੀ ਤੈਅ ਕਰਦੀ ਹੈ, ਅਸੀਂ ਤਾਂ ਛੋਟੇ ਕਾਰਜਕਰਤਾ। ਪਰ ਜਿੱਥੋਂ ਤੱਕ ਮੇਰਾ ਆਪਣਾ ਨਿੱਜੀ ਸਵਾਲ ਹੈ, ਜੇ ਮੈਂ ਆਪਣੀ ਨਿੱਜੀ ਰਾਏ ਰੱਖਾਂ, ਜਿਹੜੇ ਅੱਜ ਨਸ਼ੇ ਚਿੱਟੇ ਵਰਗੇ ਆ ਨਸ਼ੇ ਆਏ ਨੇ, ਇਹ ਇਸ ਕਰਕੇ ਆਏ ਨੇ, ਜੇ ਰਵਾਇਤੀ ਨਸ਼ੇ ਜਿਹੜੇ ਅਸੀਂ ਮਾੜੇ ਮੋਟੇ ਸਾਡੇ ਲੋਕ ਖਾ ਕੇ ਮਜ਼ਦੂਰੀ ਕਰ ਲੈਂਦੇ ਸੀ, ਦਿਹਾੜੀ ਕਰਦੇ ਸੀ, ਉਹਨਾਂ ਨੂੰ ਉਹ ਹੁਣ ਨਹੀਂ ਮਿਲਦੇ, ਉਹ ਬਹੁਤ ਮਹਿੰਗੇ ਹੋ ਗਏ। ਜੇ ਖੇਤੀ ਇੱਥੇ ਹੁੰਦੀ ਹੈ, ਜੇ ਸਰਕਾਰ ਭਾਰਤੀ ਜਨਤਾ ਪਾਰਟੀ ਇਹਦੇ ਵਾਸਤੇ ਕੋਈ ਚੰਗਾ ਫੈਸਲਾ ਲੈਂਦੀ ਹੈ, ਤਾਂ ਇਹ ਵਧੀਆ ਗੱਲ ਹੋਊਗੀ ਪੰਜਾਬ ਦੇ ਲੋਕਾਂ ਵਾਸਤੇ। ਇਹ ਨਸ਼ੇ ਨੂੰ ਰੱਖ ਕੇ ਨਹੀਂ, ਇੱਕ ਲੋਕਾਂ ਨੂੰ ਦਵਾਈ ਦੀ ਤਰ੍ਹਾਂ ਲੈ ਕੇ ਜਾਂ ਕੰਮ ਕਰਨ ਵਾਸਤੇ ਲੋਕ ਇਹ ਲੈਂਦੇ ਸੀ, ਦਵਾਈ ਨਹੀਂ, ਨਸ਼ੇ ਤਾਂ ਹੁਣ ਚਿੱਟਾ ਹੋ ਗਿਆ, ਉਹਦੇ ਨਾਲ ਲੋਕ ਦਿਨ ਪ੍ਰਤੀ ਦਿਨ ਮਰ ਰਹੇ ਨੇ। ਇਸ ਵਾਸਤੇ ਸਰਕਾਰਾਂ ਨੂੰ ਕੁਛ ਨਾ ਕੁਛ ਜ਼ਰੂਰ ਸੋਚਣਾ ਪਏਗਾ।
ਠੀਕ ਹੈ, thank you sir.
ਜੈ ਸ਼੍ਰੀ ਰਾਮ।
ਸਾਫ਼ ਕਹਿਣਾ ਨਰੈਣ ਸਿੰਘ ਨਰਸੋਤ ਦਾ ਵੀ ਜਿਹੜੇ ਇਹਨਾਂ ਨੂੰ ਨਸ਼ੇ ਦੇ ਰੂਪ 'ਚ ਨਹੀਂ, ਇੱਕ ਦਵਾਈ ਦੇ ਰੂਪ ਦੇ ਵਿੱਚ ਲਿਆ ਜਾ ਸਕਦਾ ਹੈ, ਕਿ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਖਸਖਸ ਦੀ ਖੇਤੀ ਹੈ, ਉਹਨੂੰ ਕਿ ਨਸ਼ਾ ਨਹੀਂ, ਅਸੀਂ ਦਵਾਈ ਦਾ ਰੂਪ ਕਹਿ ਸਕਦੇ ਹਾਂ। ਸਾਡਾ ਰਵਾਇਤੀ ਜਿਹੜਾ ਇਹ ਨਸ਼ਾ ਨਹੀਂ ਸੀ, ਇੱਕ ਦਵਾਈ ਸੀ। ਵੀਡੀਓ ਜਰਨਲਿਸਟ ਸੁਭਾਸ਼ ਗੋਇਲ, ਘੱਗਾ।